ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਮ ਆਦਮੀ ਪਾਰਟੀ ਦੇ ਸਾਰੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬ, ਅੱਜ ਆਪਾਂ ਹਾੜੀਆਂ ਅੱਡੇ ਤੇ ਹਾੜੀਆਂ ਪਿੰਡ ਦੇ ਨਾਲ ਲੱਗਦੇ ਸਾਰੇ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ, ਜਿਨ੍ਹਾਂ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਾਉਣ ਜਾ ਰਹੇ ਆ, ਸੋ ਬਹੁਤ ਖੁਸ਼ੀ ਹੈ। ਸੋ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਫਾਇਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਦਸ ਲੱਖ ਦਾ ਸਿਹਤ ਲਈ ਸਾਡਾ ਮੁਫਤ ਇਲਾਜ ਵਾਸਤੇ ਮੁਫਤ ਕਾਰਡ ਬਣਨ ਜਾ ਰਿਹਾ ਹੈ, ਸੋ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਇਹ ਜ਼ਰੂਰ ਆਪਾਂ ਕਾਰਡ ਬਣਾਉਣਾ ਸਾਰਿਆਂ ਨੇ, ਕਿਉਂਕਿ ਸਾਰੇ ਆਪਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਤੁਸੀਂ ਮੈਂਬਰ ਹੋ, ਵਰਕਰ ਹੋ, ਸਰਪੰਚ ਸਾਹਿਬਾਨ ਹੋ, ਬਲਾਕ ਪ੍ਰਧਾਨ ਸਾਹਿਬਾਨ ਹੋ, ਸਾਰੇ ਆਪਾਂ ਘਰ ਘਰ ਜਾ ਕੇ ਜਿਵੇਂ ਕਾਰਡ ਬਣਾ ਰਹੇ ਹਾਂ, ਹਰ ਇੱਕ ਪਰਿਵਾਰ ਦਾ ਕੋਈ ਕਾਰਡ ਤੋਂ ਰਹਿ ਨਾ ਜਾਵੇ, ਕੋਈ ਵਾਂਝਾ ਰਹਿ ਨਾ ਜਾਵੇ, ਤਾਂ ਜੋ ਪ੍ਰਮਾਤਮਾ ਕੋਈ ਦੁੱਖ ਤਾਂ ਨਾ ਦੇਵੇ, ਪਰ ਜੇ ਕੋਈ ਦੁੱਖ ਆ ਵੀ ਜਾਵੇ, ਉਹਦਾ ਇਲਾਜ ਵਧੀਆ ਹਸਪੀਟਲ 'ਚ ਹੋਵੇ, ਵਧੀਆ ਇਲਾਜ ਹੋਵੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ ਹਸਪੀਟਲ ਵਿੱਚ ਐਡ ਕੀਤੇ ਆ, ਜਿਹੜੇ ਸਾਰੇ ਤੋਂ ਜਿਹੜੇ ਹਸਪੀਟਲਾਂ ਦਾ ਨਾਂ ਸੁਣ ਕੇ ਡਰ ਲੱਗਦਾ ਸੀ, ਉਹਨਾਂ ਹਸਪੀਟਲਾਂ 'ਚ ਜੇ ਕੋਈ ਦੁੱਖ ਆ ਵੀ ਜਾਂਦਾ ਤੇ ਉਹਨਾਂ ਹੋਸਟ ਜਿਹੜੇ ਹਸਪਤਾਲ ਆ, ਉਹਨਾਂ ਵਿੱਚ ਸਾਡਾ ਇਲਾਜ ਮ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹ ਫ੍ਰੀ ਹੋਵੇਗਾ। ਸੋ ਮੈਂ ਹੁਣ ਬੇਨਤੀ ਕਰਾਂਗਾ।